Punjab ਦੇ ਬੱਚੇ ਨੂੰ ਤੈਰਨਾ ਆਉਣਾ ਜ਼ਰੂਰੀ ਆ। ਮੈਂ Floods ਦੇ ਵਿੱਚ ਜਾ ਕੇ ਆਇਆ, ਤੁਸੀਂ ਯਕੀਨ ਮੰਨੋਗੇ ਮੈਨੂੰ ਵੀ ਤੈਰਨਾ ਨਹੀਂ ਆਉਂਦਾ।
ਅੱਛਾ।
ਹਾਂਜੀ, ਮੈਂ ਉੱਥੇ ਫਾਜ਼ਿਲਕਾ ਏਰੀਏ ਦੇ ਵਿੱਚ ਗਿਆ, ਜਦੋਂ ਅਸੀਂ ਬੋਟ ਦੇ ਵਿੱਚ ਗਏ ਤਾਂ ਮੇਰੀਆਂ ਖੁਦ ਦੀਆਂ ਲੱਤਾਂ ਕੰਬ ਰਹੀਆਂ ਸੀ। ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਾਂ ਪੰਜਾਬੀ ਦਿਲ ਤੋਂ ਬਹੁਤ ਕੰਮ ਲੈਂਦੇ ਹਾਂ, ਪਰ ਇਸ ਵਾਰੀ ਜਿਹੜਾ ਕੰਮ ਆ ਥੋੜ੍ਹਾ ਦਿਮਾਗ ਤੋਂ ਵੀ ਲਈਏ।
ਹੂੰ। ਹੂੰ।
ਇਸ ਵਾਰ ਹੋ ਜਾਊਗਾ ਕਿ ਆਪਾਂ ਰਲ ਮਿਲ ਕੇ ਇੰਨਾ ਜ਼ਿਆਦਾ ਪੈਸਾ ਇਨਵੈਸਟ ਕੀਤਾ, ਸਾਰਿਆਂ ਨੇ ਇਕੱਠਾ ਕੀਤਾ ਆਪਣੀ ਐਨਰਜੀ ਲਈ, ਅਤੇ ਆਪਾਂ ਉਹ ਭਰਪਾਈ ਕਰ ਦਾਂਗੇ ਜਿੱਥੇ ਜਿੱਥੇ ਨੁਕਸਾਨ ਹੋਇਆ।
ਹੂੰ।
ਇੰਨਾ ਹੀ ਨਹੀਂ ਕਿ ਆਪਾਂ ਨਾ ਇਸ ਤੋਂ ਬਾਅਦ ਫੇਰ ਭੁੱਲ ਜਾਈਏ ਕਿ ਹੁਣ ਅਗਲੀ ਸਾਰ ਅਗਲੀ ਵਾਰੀ ਫੇਰ ਦੇਖਾਂਗੇ। ਹੋ ਸਕਦਾ ਇਹ ਚੀਜ਼ ਦਾ ਤੁਹਾਨੂੰ ਮੂਹਰਲੇ ਸਾਲ ਵੀ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਇਹ ਕੁਦਰਤ ਦਾ ਡਿਜ਼ਾਸਟਰ ਆ, ਕੁਛ ਵੀ ਹੋ ਸਕਦਾ।
ਹਾਂ।
ਉਹਨਾਂ ਨੇ ਸਪੋਰਟ ਕਰਕੇ ਦਰਿਆ ਰੋਕਿਆ ਹੋਇਆ।
ਹੂੰ।
ਜੇ ਆਪਣੇ ਇੱਕ ਟੈਂਪਰੇਰੀ ਜਾਂ ਨੋਰਮਲ ਆਪਣੀ ਹਿੰਮਤ ਨਾਲ ਬਣਾਏ ਹੋਏ ਬੰਨ੍ਹ ਵੀ ਇੰਨਾ ਟਾਈਮ ਦਰਿਆ ਨੂੰ ਹੋਲਡ ਪਾਣੀ ਨੂੰ ਕਰ ਸਕਦੇ ਨੇ, ਤਾਂ ਜੇ ਸਰਕਾਰ ਜਾਂ ਸਾਰੇ ਰਲ ਮਿਲ ਕੇ ਇੱਕ ਤਰੀਕੇ ਨਾਲ ਬੰਨ੍ਹ ਬਣਾਏ ਜਾਣ ਕਿ ਇਹ ਕਿੰਨੇ ਪਾਣੀ ਦੀ ਕਪੈਸਿਟੀ ਨੂੰ ਰੋਕ ਸਕਣਗੇ, ਤਾਂ ਫਾਇਦਾ।
ਹੂੰ।
ਸੋ ਕੱਚਾ ਕੰਮ ਕਰਕੇ ਨਾ ਛੱਡਿਓ, ਇਸ ਵਾਰੀ ਤਾਂ ਹੱਲ ਹੋ ਜੂ। ਜਦੋਂ ਰਿਕਵਰੀ ਹੋਣੀ ਆ, ਪਾਣੀ ਚਲਿਆ ਗਿਆ, ਰਿਕਵਰੀ ਤੋਂ ਬਾਅਦ ਜਿਹੜੀ ਲਿਖਤ ਪੜ੍ਹਤ ਹੋਣੀ ਆ, ਕਿਹੜੇ ਬੰਦੇ ਦਾ ਕਿੰਨਾ ਨੁਕਸਾਨ ਹੋਇਆ, ਉਹਦੀ ਭਰਪਾਈ ਸਹੀ ਤਰੀਕੇ ਨਾਲ ਹੋਣੀ ਚਾਹੀਦੀ ਆ।
ਹੂੰ।
ਉਹਦੇ ਤੋਂ ਬਾਅਦ ਦੇ ਵਿੱਚ ਉਹਨਾਂ ਦੀਆਂ ਜ਼ਮੀਨਾਂ ਦੁਬਾਰਾ ਆਪਾਂ ਕਿਵੇਂ ਸਹੀ ਕਰਨੇ ਨੇ, ਉਪਜਾਊ ਕਰਨੇ ਨੇ, ਉੱਥੇ ਆਪਾਂ ਨੂੰ ਖੜ੍ਹਨਾ ਪੈਣਾ। ਔਰ ਅਸੀਂ ਤਿਆਰ ਵੀ ਹਾਂ ਬਾਈ, ਅਸੀਂ ਵੀ ਜ਼ਰੂਰ ਖੜਾਂਗੇ।
ਬਿਲਕੁਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੌਕੇ ਗੁਰਦੁਆਰਾ ਦੁਫੇੜਾ ਸਾਹਿਬ ਗੰਡੂਆ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਬ੍ਰਹਮ ਗਿਆਨੀ ਸੰਤ ਬਾਬਾ ਰਾਮ ਸਿੰਘ ਜੀ ਗੰਡੂਆ ਸਾਹਿਬ ਵਾਲਿਆਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਮੌਸਮ ਭਾਵੇਂ ਸਵੇਰ ਤੋਂ ਖਰਾਬ ਆ, ਪਰ ਸੰਗਤ ਵੱਡੀ ਗਿਣਤੀ 'ਚ ਨਤਮਸਤਕ ਹੋਣ ਲਈ ਆ ਰਹੀ ਆ। ਤਾਂ ਕਈ ਸੈਲੀਬ੍ਰਿਟੀ ਵੀ ਇੱਥੇ ਪਹੁੰਚ ਰਿਹਾ, ਰਾਜਨੇਤਾ ਪਹੁੰਚ ਰਿਹਾ, ਉੱਥੇ ਵੀਰ ਪਿੰਕਾ ਜਰਗ ਵੀ ਇੱਥੇ ਪਹੁੰਚੇ ਨੇ। ਅ, ਵੀਰੇ, ਸਭ ਤੋਂ ਪਹਿਲਾਂ ਤਾਂ ਅਸ- ਇਸ ਅਸਥਾਨ ਦੀ ਗੱਲ ਕਰਾਂ ਤਾਂ ਹਰ ਕੋਈ ਆ ਕੇ ਇੱਥੇ ਨਤਮਸਤਕ ਹੁੰਦਾ, ਤੁਸੀਂ ਵੀ ਪਹੁੰਚੇ ਜੀ। ਪਹਿਲਾਂ ਤਾਂ ਦੋ ਸ਼ਬਦ, ਕਿਉਂਕਿ ਬਾਬਾ ਜੀ ਦਾ ਜਨਮ ਦਿਹਾੜਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਆਪਾਂ ਨੂੰ ਅੱਗੇ ਸੁਣ ਵੀ ਰਹੇ ਨੇ ਜਾਂ ਬਾਬਾ ਜੀ ਹੁਣੀ ਨਾਲ ਖੜ੍ਹੇ ਨੇ। ਬਿਲਕੁਲ, ਅੱਜ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲਿਆਂ ਦਾ ਜਿਹੜਾ ਜਨਮ ਦਿਹਾੜਾ, ਉਹਦੇ ਕਰਕੇ ਅੱਜ ਆਪਾਂ ਇੱਥੇ ਪਹੁੰਚੇ ਹਾਂ।
ਜੀ।
ਸੋ ਹਰ ਇੱਕ ਬੰਦੇ ਦਾ ਜੀਅ ਕਰਦਾ ਜਿੱਥੇ ਤੁਹਾਨੂੰ ਲੱਗਦਾ ਕਿ ਇੱਕ ਪੋਜ਼ੀਟਿਵ ਐਨਰਜੀ ਆ, ਉੱਥੇ ਆਉਣਾ ਜ਼ਰੂਰੀ ਵੀ ਆ।
ਬਿਲਕੁਲ।
ਸੋ ਆਪਾਂ ਵੀ ਆਏ ਹਾਂ ਅਤੇ ਬਾਬਾ ਜੀ ਹੁਣੀ ਵੈਸੇ ਹੀ ਬਹੁਤ ਪਿਆਰ ਕਰਦੇ ਨੇ, ਇਹਨਾਂ ਦੀ ਬਹੁਤ ਆਪਾਂ ਨੂੰ ਸਪੋਰਟ ਆ ਹਮੇਸ਼ਾ ਦੀ ਤਰ੍ਹਾਂ।
ਜੀ।
ਮੇਰੇ ਕੋਲ ਘਰ ਵੀ ਆਏ ਨੇ ਜਾਂ ਇਹਨਾਂ ਨਾਲ ਵੈਸੇ ਵੀ ਸਾਡੀ ਗੱਲਬਾਤ ਚੱਲਦੀ ਰਹਿੰਦੀ ਆ, ਜਾਂ ਅਸੀਂ ਵੀ ਜਿਹੜੀ ਇੱਕ ਪੰਜਾਬ ਦੇ ਵਿੱਚ ਲਹਿਰ ਤੋਰੀ ਹੋਈ ਆ ਬੱਚਿਆਂ ਦੀਆਂ ਖੇਡਾਂ ਵਾਲੀ, ਉਹਦੇ ਵਿੱਚ ਵੀ ਇਹਨਾਂ ਦੀ ਸਾਨੂੰ ਕਾਫੀ ਸਪੋਰਟ ਹੁੰਦੀ ਆ।
ਹੂੰ। ਹੂੰ।
ਬਾਕੀ ਹੁਣ ਜਿਹੜਾ ਆਪਣਾ Floods ਦਾ ਚੱਲ ਰਿਹਾ, ਉਹਦੇ ਵਿੱਚ ਵੀ ਬਾਬਾ ਜੀ ਹੁਣੀ ਕਾਫੀ ਜ਼ਿਆਦਾ ਸਪੋਰਟ ਕਰ ਰਹੇ ਨੇ।
ਜੀ।
ਸੋ ਬਾਬਾ ਜੀ ਦੇ ਅੱਜ ਜਨਮ ਦਿਹਾੜੇ 'ਤੇ ਆਏ ਹਾਂ, ਬਹੁਤ ਵਧੀਆ ਲੱਗ ਰਿਹਾ, ਬੜੀ ਇਹਨਾਂ ਨੇ ਦੁਆਵਾਂ ਦਿੱਤੀਆਂ, ਸੋ ਵਧੀਆ ਲੱਗਿਆ ਬਾਈ। ਅੰਦਰ ਮਾਤਾ ਜੀ ਉਹਨਾਂ ਨੇ ਦੁਆਵਾਂ ਦਿੱਤੀਆਂ, ਮੈਨੂੰ ਘੱਟ ਦਿੱਤੀਆਂ, ਪਰ ਜਿਹੜਾ ਅਸੀਂ ਕਾਰਜ ਕਰ ਰਹੇ ਹਾਂ ਉਹਨੂੰ ਬਹੁਤ ਦਿੱਤੀਆਂ।
ਜੀ। ਹੂੰ।
ਉਹ ਸੁਣ ਕੇ ਮੈਨੂੰ ਬੜਾ ਵਧੀਆ ਲੱਗਿਆ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ, ਤੁਹਾਡੇ ਨਾਲ ਮੈਂ ਕੈਮਰੇ ਦੇ ਉੱਤੇ ਸ਼ੇਅਰ ਕਰ ਦਿੰਦਾ।
ਜੀ।
ਉਹਨਾਂ ਨੇ ਕਿਹਾ ਕਿ ਬੱਚੇ ਤੂੰ ਬੜਾ ਵਧੀਆ ਕਾਰਜ ਕਰ ਰਿਹਾ, ਇਹਨੂੰ ਇਹ ਰੁਕਣਾ ਨਹੀਂ ਚਾਹੀਦਾ ਕਿਉਂਕਿ ਸਾਡੇ ਬੱਚੇ ਬਹੁਤ ਬਿਮਾਰ ਨੇ।
ਹਾਂ,
ਜਦੋਂ ਉਹਨਾਂ ਨੇ ਗੱਲ ਕਹੀ ਨਾ, ਮੇਰੇ ਅੰਦਰ ਤੱਕ ਗਈ। ਸੋ ਬਾਕੀ ਸਾਡੇ ਬੱਚੇ ਕੁਛ ਬਿਮਾਰ ਨੇ, ਸਰੀਰਕ ਪੱਖੋਂ ਨਹੀਂ, ਦਿਮਾਗੀ ਪੱਖੋਂ। ਸੋ ਉਹਦੇ 'ਤੇ ਆਪਾਂ ਕੰਮ ਕਰ ਰਹੇ ਹਾਂ, ਪਰਮਾਤਮਾ ਆਪਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਬਿਲਕੁਲ ਜੀ। ਵੀਰੇ, ਤੁਸੀਂ ਜ਼ਿਕਰ ਕੀਤਾ ਵਾ ਨਾ ਕਿ ਜੋ ਤੁਹਾਡੇ ਵੱਲੋਂ ਇੱਕ ਕਦਮ ਚੁੱਕਿਆ ਗਿਆ, ਸ਼ਲਾਂ ਸ਼ਲਾਘਾਯੋਗ ਕਦਮ ਆ ਉਹ ਵੀ, ਕਿਉਂਕਿ ਹਰ ਤੁਸੀਂ ਪਿੰਡ ਦੇ ਵਿੱਚ ਪਹੁੰਚ ਕਰ ਰਹੇ ਹੋ, ਤਾਂ ਉਹ ਵੀ ਇੱਕ ਬ- ਬੜੀ ਵਧੀਆ ਗੱਲ ਆ। ਜਦੋਂ ਪਿੰਡਾਂ ਦੇ ਵਿੱਚ ਜਾਂਦੇ ਹੋ ਵੀਰੇ, ਕਿਸ ਤਰੀਕੇ ਦਾ ਰਿਸਪੌਂਸ ਹੁਣ ਮਿਲਦਾ ਵਾ ਤੇ ਕੀ ਕੀ ਚੇਂਜਸ ਨੇ ਜਿਹੜੀਆਂ ਉਹ ਤੁਹਾਨੂੰ ਲੱਗਦੀਆਂ ਨੇ ਕਿ ਆਈਆਂ ਨੇ ਬੱਚਿਆਂ ਦੇ ਵਿੱਚ?
ਬਾਈ, ਬਹੁਤ ਜ਼ਿਆਦਾ ਚੇਂਜਸ ਆਈਆਂ ਨੇ। ਜਦੋਂ ਅਸੀਂ ਇਹ ਕੰਮ ਸ਼ੁਰੂ ਕੀਤਾ ਸੀ, ਸਾਨੂੰ ਖੁਦ ਨੂੰ ਨਹੀਂ ਸੀ ਪਤਾ ਕਿ ਇੰਨਾ ਵੱਡਾ ਹੋ ਜਾਊ।
ਹੂੰ
ਹੁਣ ਜਿਹੜੇ ਜਿਹੜੀ ਹੁਣ ਦੇ ਮੌਜੂਦਾ ਜਿਵੇਂ ਬੱਚਿਆਂ ਦਾ ਜਿਹੜਾ ਮੈਂਟਲ ਲੈਵਲ ਆ, ਕਾਫੀ ਜ਼ਿਆਦਾ ਵਧੀਆ ਹੋ ਚੁੱਕਿਆ। ਹੁਣ ਵੀ Floods ਕਰਕੇ ਦੇਖੋ ਥੋੜ੍ਹੇ ਦਿਨ ਲਈ ਗੇਮਾਂ ਰੋਕੀਆਂ ਨੇ, ਪਰ ਸਾਰੇ ਸਾਡੇ ਸੋਸ਼ਲ ਮੀਡੀਆ ਭਰੇ ਪਏ ਨੇ ਬੱਚਿਆਂ ਨੇ ਇਹ ਮੈਸੇਜ ਕਰਕੇ ਕਿ ਸਰ ਜੀ ਖੇਡਾਂ ਕਦੋਂ ਸ਼ੁਰੂ ਹੋਣੀਆਂ ਨੇ।
ਹੂੰ ਹਾਂ
ਸੋ ਪਰ ਹੁਣ ਪ੍ਰਬੰਧ ਸਾਨੂੰ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਵਧੀਆ ਕਰਨੇ ਪੈਣਗੇ, ਬੱਚਿਆਂ ਨੂੰ ਇਨਾਮ ਜ਼ਿਆਦਾ ਵਧੀਆ ਰੱਖਣੇ ਪੈਣਗੇ। ਸੋ ਅਸੀਂ ਕਰ ਰਹੇ ਹਾਂ, ਪਰ ਬਹੁਤ ਵੱਡਾ ਚੇਂਜ ਇੱਥੇ। ਚਲੋ ਅੱਜ ਬਾਬਾ ਜੀ ਦੀ ਜਗ੍ਹਾ 'ਤੇ ਅਸੀਂ ਖੜ੍ਹੇ ਹਾਂ, ਇੱਥੇ ਬੜਾ ਉਹਨਾਂ ਨੇ ਆਪਣਾ ਤਪ ਕੀਤਾ ਹੋਇਆ।
ਜੀ।
ਸੋ ਮੈਂ ਬਾਬਾ ਜੀ ਨੂੰ ਵੀ ਸੁਣ ਜ਼ਰੂਰ ਸੁਣਦੇ ਹੋਣਗੇ ਕਿ ਅੱਜ ਮੈਂ ਇੱਥੇ ਆਇਆ ਹੋਇਆ ਅਤੇ ਮੈਂ ਬੋਲ ਰਿਹਾ। ਬਾਬਾ ਜੀ ਵੀ ਮਿਹਰ ਕਰਨ ਅਤੇ ਸਾਰੇ ਅਸੀਂ ਰਲ ਕੇ ਲੱਗੇ ਹੋਏ ਹਾਂ। ਆਉਂਦੇ ਪੰਜ ਜਾਂ ਦਸ ਸਾਲਾਂ ਦੇ ਵਿੱਚ ਵਿੱਚ ਅਸੀਂ ਟੋਟਲੀ ਜਿਹੜਾ ਬੱਚਿਆਂ ਦਾ ਜਿਹੜਾ ਦਿਮਾਗ ਆ ਚੇਂਜ ਕਰ ਦਾਂਗੇ, ਖੇਡਾਂ ਵੱਲ ਲੈ ਆਵਾਂਗੇ ਜੀ।
ਹੂੰ ਅ, ਵੀਰੇ, ਜਦੋਂ ਜਵਾਕਾਂ ਦੇ ਨਾਲ ਮਿਲਦੇ ਹੋ ਨਾ, ਮੈਂ ਤੁਹਾਡੀਆਂ ਅਕਸਰ ਵੀਡੀਓਜ਼ ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ, ਛੋਟੇ ਛੋਟੇ ਬੱਚੇ ਹੁੰਦੇ ਆ ਨਾ, ਜਿਸ ਤਰੀਕੇ ਆ ਕੇ ਉਹ ਗੱਲਬਾਤ ਕਰਦੇ ਹੁੰਦੇ ਆ ਜਾਂ ਖੇਡ ਦੇ ਬਾਰੇ ਪੁੱਛ ਰਹੇ ਹੁੰਦੇ ਆ, ਉਹ ਬੜੀ ਵਧੀਆ ਲੱਗਦੀ ਆ। ਤਾਂ ਹੁਣ ਤੁਸੀਂ ਉਹਨਾਂ ਦੇ ਵਿੱਚ ਰਹੇ ਹੋ, ਕਾਫੀ ਚੀਜ਼ਾਂ ਜਿਹੜੀਆਂ ਸ਼ੇਅਰ ਨਹੀਂ ਕੀਤੀਆਂ ਜਾਂਦੀਆਂ ਨਾ, ਤਾਂ ਜਦੋਂ ਆਫ ਕੈਮਰਾ ਦੀ ਮੈਂ ਗੱਲ ਕਰਾਂ, ਕੋਈ ਅਜਿਹਾ ਪਲ ਹੋਵੇ, ਕੋਈ ਅਜਿਹਾ ਅ, ਜਿਹੜਾ ਕੋਈ ਕਿੱਸਾ ਹੋਵੇ ਜਿਹੜਾ ਤੁਸੀਂ ਸਾਂਝਾ ਕਰਨਾ ਚਾਹੋ, ਜੋ ਤੁਹਾਨੂੰ ਲੱਗਿਆ ਹੋਵੇ ਕਿ ਇਹ ਚੀਜ਼ ਤਾਂ ਕਦੇ ਸੋਚੀ ਵੀ ਨਹੀਂ ਸੀ, ਮਨ 'ਚ ਵੀ ਨਹੀਂ ਸੀ ਆਇਆ, ਇੱਦਾਂ ਵੀ ਹੋ ਸਕਦਾ ਵਾ।
ਹਾਂਜੀ ਬਾਈ, ਤੁਹਾਡੇ ਨਾਲ ਹੁਣੀ ਸ਼ੇਅਰ ਕਰ ਦਿੰਦਾ। ਇੱਕ ਅਸੀਂ ਮਤਲਬ ਕਾਰ ਦੇ ਵਿੱਚ ਜਾ ਰਹੇ ਸੀ, ਸੋ ਕਿਸੇ ਇੱਧਰ ਚੰਡੀਗੜ੍ਹ ਏਰੀਏ ਦੇ ਕਿਸੇ ਬੱਚੇ ਨੇ ਆਪਣੇ ਡੈਡੀ ਤੋਂ ਫੋਨ ਕਰਾਇਆ ਸਾਡੀ ਟੀਮ ਦੇ ਨੰਬਰ 'ਤੇ।
ਜੀ। ਅੱਛਾ ਜੀ।
ਡੈਡੀ ਨੂੰ ਪਤਾ ਵੀ ਨਹੀਂ ਕਿ ਪਿੰਕਾ ਕੌਣ ਆ, ਉਹ ਕੀ ਕੰਮ ਕਰਦਾ, ਬੱਚੇ ਨੂੰ ਪਤਾ ਛੋਟੇ ਜਿਹੇ ਨੂੰ।
ਅੱਛਾ।
ਸੋ ਬੱਚੇ ਨੇ ਧੱਕੇ ਨਾਲ ਆਪਣੇ ਡੈਡੀ ਤੋਂ ਫੋਨ ਕਰਵਾਇਆ। ਉਹਦੇ ਡੈਡੀ ਨੇ ਫੋਨ ਕਰਕੇ ਪਤਾ ਕੀ ਗੱਲ ਕਹੀ? ਉਹ ਬਾਈ ਕੌਣ ਬੋਲਦਾ ਯਾਰ, ਉਹ ਬਾਈ ਕਿੱਥੇ ਖੇਡਾਂ ਕਰਾਉਂਦੇ ਤੁਸੀਂ ਯਾਰ, ਮੇਰਾ ਜਵਾਕ ਨਹੀਂ ਹਟਦਾ।
ਹਾਂ
ਬੱਚਾ ਕੋਲੇ ਬੈਠਾ ਸੁਣ ਰਿਹਾ ਸੀ, ਫੋਨ ਹੈਂਡ ਫਰੀ 'ਤੇ ਸਪੀਕਰ 'ਤੇ ਲੱਗਿਆ ਹੋਇਆ ਸੀ। ਸੋ ਡੈਡੀ ਨੂੰ ਨਹੀਂ ਪਤਾ ਸੀ, ਪਰ ਬੱਚੇ ਨੂੰ ਪਤਾ ਸੀ ਵੀ ਕੀ ਚੱਲ ਰਿਹਾ।
ਹਾਂ
ਛੋਟਾ ਜਿਹਾ ਬੱਚਾ ਸੀਗਾ। ਫਿਰ ਉਹਦਾ ਡੈਡੀ ਕਹਿੰਦਾ ਯਾਰ ਤੁਸੀਂ ਕਿੱਥੇ ਖੇਡਾਂ ਕਰਾਉਂਦੇ ਹੋ ਬਾਈ, ਦੱਸੋ ਤਾਂ ਸਹੀ। ਮੈਂ ਕਿਹਾ ਜੀ ਤੁਸੀਂ ਕਿੱਥੋਂ ਬੋਲਦੇ ਹੋ, ਸਾਡਾ ਮੁੰਡਾ ਟੀਮ ਵਾਲਾ ਗੱਲ ਕਰ ਰਿਹਾ ਸੀ। ਉਹ ਕਹਿੰਦਾ ਸਾਡਾ ਚੰਡੀਗੜ੍ਹ ਏਰੀਆ। ਮੈਂ ਕਿਹਾ ਅਸੀਂ ਤੁਹਾਡੇ ਏਰੀਏ ਦੇ ਵਿੱਚ ਖੇਡਾਂ ਕਰਾਵਾਂਗੇ, ਉਦੋਂ ਬੱਚਾ ਜ਼ਰੂਰ ਲੈ ਕੇ ਆਇਓ। ਕੋਲ ਹੀ ਬੱਚਾ ਸੀਗਾ, ਉਹਨੇ ਆਪਣੇ ਬੱਚੇ ਨੂੰ ਕਿਹਾ, ਕਹਿੰਦਾ ਤੂੰ ਸੁਣ ਲਿਆ ਬਸ ਹੁਣ ਠੀਕ ਆ, ਖੁਸ਼ ਆ?
ਹੂੰ ਹੂੰ
ਤੇ ਜਦੀ ਫੋਨ ਕੱਟਤਾ। ਬੱਚਾ ਕਹਿੰਦਾ ਹਾਂ ਮੈਂ ਖੁਸ਼ ਹਾਂ। ਇੰਨੀ ਦੇਖੋ ਵੀ ਤੁਸੀਂ ਬੱਚਿਆਂ ਦੇ ਮਾਂ-ਬਾਪ ਨੂੰ ਨਹੀਂ ਹਲੇ ਪਤਾ ਕਿ ਇਹ ਬੰਦੇ ਕਿਹੜੀ ਲਹਿਰ ਤੋਰੀ ਫਿਰਦੇ ਨੇ, ਪਰ ਹਰ ਇੱਕ ਬੱਚੇ ਤੱਕ ਜਿਹੜੀ ਸਾਡੀ ਲਹਿਰ ਪਹੁੰਚ ਚੁੱਕੀ ਆ।
ਅੱਛਾ। ਹਾਂ।
ਕਦੇ ਫ੍ਰੀ ਟਾਈਮ ਜੇ ਆਪਾਂ ਮਿਲੇ ਤਾਂ ਤੁਹਾਨੂੰ ਮੈਂ ਬੱਚਿਆਂ ਦੇ ਮੈਸੇਜ ਜਿਹੜੇ ਉਹਨਾਂ ਨੇ ਆਪਣੇ ਘਰਦਿਆਂ ਦੇ ਫੋਨ ਫੜ ਫੜ ਕੇ ਭੇਜੇ ਹੋਏ, ਤੁਸੀਂ ਸੁਣੋਗੇ ਤੁਹਾਡੀ ਰੂਹ ਨੂੰ ਸਕੂਨ ਆਊ।
ਹੂੰ ਅ, ਵੀਰੇ, ਅੱਜ ਦੀ ਗੱਲ ਕਰਾਂ, ਕਿਉਂਕਿ ਇੱਕ ਪਾਸੇ ਪੰਜਾਬ ਜਿਹੜਾ ਹੜ੍ਹਾਂ ਦੇ ਵਿੱਚ ਘਿਰਿਆ ਹੋਇਆ ਵਾ ਨਾ, ਉਸ ਚੀਜ਼ ਲਈ ਵੀ ਤੁਸੀਂ ਲਗਾਤਾਰ ਵਰਕ ਕਰ ਰਹੇ ਹੋ, ਅਸੀਂ ਤੁਹਾਡੀ ਵੀਡੀਓਜ਼ ਵੀ ਦੇਖਿਆ, ਤੁਸੀਂ ਸੇਵਾ ਕਰਕੇ ਆਏ ਹੋ। ਤਾਂ ਹਾਲਾਤਾਂ ਦੀ ਮੈਂ ਗੱਲ ਕਰਾਂ, ਕਿਸ ਤਰੀਕੇ ਦੀ ਸੇਵਾ ਜਿਹੜੀ ਨਿਭਾਈ ਜਾ ਰਹੀ, ਜਿਵੇਂ ਬਾਬਾ ਜੀ ਨੇ ਪਹਿਲਾਂ ਜ਼ਿਕਰ ਕੀਤਾ ਕਿ ਇੱਥੋਂ ਵੀ ਵੱਡੇ ਪੱਧਰ ਦੇ ਉੱਪਰ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ ਜੀ।
ਦੇਖੋ ਜੀ, ਮੈਂ ਥੋੜ੍ਹਾ ਜਿਹਾ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਾਂ ਪੰਜਾਬੀ ਦਿਲ ਤੋਂ ਬਹੁਤ ਕੰਮ ਲੈਂਦੇ ਹਾਂ, ਪਰ ਇਸ ਵਾਰੀ ਜਿਹੜਾ ਕੰਮ ਆ ਥੋੜ੍ਹਾ ਦਿਮਾਗ ਤੋਂ ਵੀ ਲਈਏ।
ਇਸ ਵਾਰ ਹੋ ਜਾਊਗਾ ਕਿ ਆਪਾਂ ਰਲ ਮਿਲ ਕੇ ਇੰਨਾ ਜ਼ਿਆਦਾ ਪੈਸਾ ਇਨਵੈਸਟ ਕੀਤਾ, ਸਾਰਿਆਂ ਨੇ ਇਕੱਠਾ ਕੀਤਾ ਆਪਣੀ ਐਨਰਜੀ ਲਈ, ਅਤੇ ਆਪਾਂ ਉਹ ਭਰਪਾਈ ਕਰ ਦਾਂਗੇ ਜਿੱਥੇ ਜਿੱਥੇ ਨੁਕਸਾਨ ਹੋਇਆ।
ਹੂੰ।
ਪਰ ਇੰਨਾ ਹੀ ਨਹੀਂ ਕਿ ਆਪਾਂ ਨਾ ਇਸ ਤੋਂ ਬਾਅਦ ਫੇਰ ਭੁੱਲ ਜਾਈਏ ਕਿ ਹੁਣ ਅਗਲੀ ਸਾਰ ਅਗਲੀ ਵਾਰੀ ਫੇਰ ਦੇਖਾਂਗੇ। ਹੋ ਸਕਦਾ ਇਹ ਚੀਜ਼ ਦਾ ਤੁਹਾਨੂੰ ਮੂਹਰਲੇ ਸਾਲ ਵੀ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਇਹ ਕੁਦਰਤ ਦਾ ਡਿਜ਼ਾਸਟਰ ਆ, ਕੁਛ ਵੀ ਹੋ ਸਕਦਾ।
ਹਾਂ।
ਸੋ ਆਪਾਂ ਨੂੰ ਪਹਿਲਾਂ ਪ੍ਰਬੰਧ ਕਰਕੇ ਰੱਖਣੇ ਪੈਣਗੇ। ਹੁਣ ਤੁਸੀਂ ਇੱਕ ਚੀਜ਼ ਹੋਰ ਦੇਖੀ ਆ, ਜਿਹਨੂੰ ਤੁਸੀਂ ਬੰਨ ਕਹਿ ਦਿੰਦੇ ਆ, ਉਹਨਾਂ ਨੇ ਸਪੋਰਟ ਕਰਕੇ ਦਰਿਆ ਰੋਕਿਆ ਹੋਇਆ।
ਜੀ। ਹੂੰ।
ਜੇ ਆਪਣੇ ਇੱਕ ਟੈਂਪਰੇਰੀ ਜਾਂ ਨੋਰਮਲ ਆਪਣੀ ਹਿੰਮਤ ਨਾਲ ਬਣਾਏ ਹੋਏ ਬੰਨ ਵੀ ਇੰਨਾ ਟਾਈਮ ਦਰਿਆ ਨੂੰ ਹੋਲਡ ਪਾਣੀ ਨੂੰ ਕਰ ਸਕਦੇ ਨੇ, ਤਾਂ ਜੇ ਸਰਕਾਰ ਜਾਂ ਸਾਰੇ ਰਲ ਮਿਲ ਕੇ ਇੱਕ ਤਰੀਕੇ ਨਾਲ ਬੰਨ ਬਣਾਏ ਜਾਣ ਕਿ ਇਹ ਕਿੰਨੇ ਪਾਣੀ ਦੀ ਕਪੈਸਿਟੀ ਨੂੰ ਰੋਕ ਸਕਣਗੇ, ਤਾਂ ਫਾਇਦਾ।
ਹੂੰ।
ਸੋ ਕੱਚਾ ਕੰਮ ਕਰਕੇ ਨਾ ਛੱਡਿਓ, ਇਸ ਵਾਰੀ ਤਾਂ ਹੱਲ ਹੋ ਜੂ, ਪਰ ਇੰਨੀ ਕੁ ਪ੍ਰੈਪਰੇਸ਼ਨ ਕਰੋ, ਇੰਨੀ ਤਿਆਰੀ ਰੱਖੋ ਤਾਂ ਕਿ ਅਗਲੀ ਵਾਰੀ ਤੁਹਾਨੂੰ ਪਤਾ ਹੋਵੇ ਵੀ ਜੇ ਇੰਨਾ ਕਿਊਸਕ ਪਾਣੀ ਪਿੱਛੋਂ ਆ ਰਿਹਾ ਤਾਂ ਸਾਡੀਆਂ ਜਿਹੜੀਆਂ ਇਹ ਜਿਹੜੇ ਬੰਨ ਬਣਾਏ ਨੇ ਇਹ ਟੁੱਟਣਗੇ ਨਹੀਂ।
ਬੰਨ ਨੇ। ਹੂੰ।
ਔਰ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ ਕਿ ਹਰ ਇੱਕ ਪੰਜਾਬ ਦੇ ਬੱਚੇ ਨੂੰ ਤੈਰਨਾ ਆਉਣਾ ਜ਼ਰੂਰੀ ਆ। ਮੈਂ Floods ਦੇ ਵਿੱਚ ਜਾ ਕੇ ਆਇਆ, ਤੁਸੀਂ ਯਕੀਨ ਮੰਨੋਗੇ ਮੈਨੂੰ ਵੀ ਤੈਰਨਾ ਨਹੀਂ ਆਉਂਦਾ।
ਅੱਛਾ।
ਹਾਂਜੀ, ਮੈਂ ਉੱਥੇ ਫਾਜ਼ਿਲਕਾ ਏਰੀਏ ਦੇ ਵਿੱਚ ਗਿਆ, ਜਦੋਂ ਅਸੀਂ ਬੋਟ ਦੇ ਵਿੱਚ ਗਏ ਤਾਂ ਮੇਰੀਆਂ ਖੁਦ ਦੀਆਂ ਲੱਤਾਂ ਕੰਬ ਰਹੀਆਂ ਸੀ ਕਿ ਯਾਰ ਜੇ ਕੋਈ ਰੱਬ ਨਾ ਕਰੇ ਉਨੀ ਇੱਕੀ ਹੁੰਦੀ ਆ, ਮੈਂ ਵੀ ਡੁੱਬ ਸਕਦਾ।
ਹੂੰ।
ਸੋ ਮੈਨੂੰ ਉੱਥੇ ਰਿਅਲਾਈਜ਼ ਹੋਇਆ ਕਿ ਤੈਰਨਾ ਆਉਣਾ ਕਿੰਨਾ ਜ਼ਰੂਰੀ। ਹੁਣ ਤਾਂ ਤੁਹਾਨੂੰ ਪਤਾ ਕਿ ਆਪਣੇ ਆਪਾਂ ਪੰਜਾਬ, ਅਸੀਂ ਵੀਡੀਓ ਪਾ ਕੇ ਵੀ ਦੱਸੇ, ਪੰਜਾਬ ਕਾਫੀ ਥੱਲੇ ਆ ਜਾਂਦਾ ਹਿਮਾਚਲ ਦੇ ਉੱਤੋਂ। ਰੱਬ ਨਾ ਕਰੇ ਉਨੀ ਇੱਕੀ ਹੁੰਦੀ ਆ, ਬਹੁਤ ਜ਼ਿਆਦਾ ਪਾਣੀ ਆ ਜਾਣਾ। ਹਰ ਇੱਕ ਪੰਜਾਬ ਦੇ ਬੱਚੇ ਨੂੰ ਤੈਰਨਾ ਬਈ ਜ਼ਰੂਰ ਸਿਖਾਓ, ਸੇ ਕੋਈ ਰੱਬ ਨਾ ਕਰੇ ਉਨੀ ਇੱਕੀ ਹੁੰਦੀ ਆ ਤੇ ਉਹ ਆਪਣਾ ਬਚਾਅ ਕਰ ਲੈਣਗੇ।
ਜੀ। ਜੀ ਵੀਰੇ, ਹੜ੍ਹਾਂ ਦੇ ਉੱਪਰ ਇੱਕ ਸਵਾਲ ਹੋਰ ਕਰੂੰਗਾ। ਜਿਸ ਤਰੀਕੇ ਦੇ ਹਾਲਾਤ ਨੇ ਨਾ, ਜਿਵੇਂ ਆਪਾਂ ਹੁਣ ਤਾਂ ਚਲੋ ਸੇਵਾ ਕਰ ਹੀ ਰਹੇ ਹਾਂ, ਅਸੀਂ ਵੀ ਖੁਦ ਇਲਾਕਿਆਂ ਦੇ ਵਿੱਚ ਪਹੁੰਚ ਰਹੇ ਹਾਂ, ਅਸੀਂ ਵੀ ਲੋਕਾਂ ਦੇ ਹਾਲਾਤ ਕੀ ਨੇ ਉਹ ਦਿਖਾ ਰਹੇ ਹਾਂ। ਇੱਕ ਚੀਜ਼ ਦਾ ਨਾ ਕਾਫੀ ਜਿਹੜਾ ਲੋਕਾਂ ਤੱਕ ਮੈਸੇਜ ਪਹੁੰਚਣਾ ਜ਼ਰੂਰੀ ਆ ਕਿ ਜਿਹੜੇ ਲੋਕ ਪ੍ਰਭਾਵਿਤ ਨੇ ਉਹ ਕਹਿ ਰਹੇ ਆ ਕਿ ਸੇਵਾ ਨਾ ਸਾਨੂੰ ਜਦੋਂ ਪਾਣੀ ਉਤਰ ਗਿਆ ਉਸ ਤੋਂ ਬਾਅਦ ਇਸ ਤੋਂ ਵੀ ਜ਼ਿਆਦਾ ਜ਼ਰੂਰਤ ਆ। ਮੈਨੂੰ ਲੱਗਦਾ ਕਿ ਤੁਸੀਂ ਅਗਰ ਉਹ ਮੈਸੇਜ ਦਓਗੇ ਨਾ ਤਾਂ ਉਹ ਜ਼ਿਆਦਾ ਲੋਕਾਂ ਤੱਕ ਥੋੜ੍ਹਾ ਜਿਹਾ ਪ੍ਰਭਾਵ ਕਰੇਗਾ ਕਿ ਲੋਕ ਨੇ ਜਿਹੜੇ ਉਹ ਚਾਹੁੰਦੇ ਆ ਕਿ ਪਾਣੀ ਉਤਰਨ ਤੋਂ ਬਾਅਦ ਸਾਨੂੰ ਜ਼ਿਆਦਾ ਸਪੋਰਟ ਦੀ ਲੋੜ ਆ।
ਹਾਂਜੀ, ਬਸ ਇਹਦੇ 'ਚ ਇਹ ਚੀਜ਼ ਹੁੰਦੀ ਆ ਨਾ, ਦੇਖੋ ਜਿਹੜੇ ਏਰੀਏ ਦੇ ਵਿੱਚੋਂ ਨੁਕਸਾਨ ਹੋਇਆ ਉੱਥੇ ਦੇ ਲੋਕਾਂ ਨੂੰ ਜ਼ਿਆਦਾ ਪਤਾ ਹੁੰਦਾ ਜਾਂ ਪਿੰਡ ਦੇ ਕੋਈ ਬੰਦੇ ਨੂੰ ਜ਼ਿਆਦਾ ਪਤਾ ਹੁੰਦਾ ਵੀ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ।
ਹੂੰ। ਹੂੰ।
ਕਈ ਵਾਰੀ ਆਪਾਂ ਜਿਵੇਂ ਖਾਣ ਪੀਣ ਦਾ ਸਮਾਨ ਲੈ ਜਾਂਦੇ ਹਾਂ ਜਾਂ ਹੋਰ ਚੀਜ਼ਾਂ ਲੈ ਕੇ ਪਿੰਡੋਂ ਆਪਾਂ ਟਰਾਲੀ 'ਚ ਤੁਰ ਤਾਂ ਪੈਂਦੇ ਹਾਂ, ਪਰ ਅੱਗੇ ਜਾ ਕੇ ਉਹ ਚੀਜ਼ਾਂ ਨਹੀਂ ਪਹੁੰਚਦੀਆਂ ਹੁੰਦੀਆਂ, ਕਿਉਂਕਿ ਦੇਖੋ ਪਿੱਛੋਂ ਸਮਾਨ ਚਲੇ ਜਾਂਦਾ, ਅੱਗੇ ਜਿਹੜਾ ਸਮਾਨ ਜਾਣਾ ਸਾਰਾ ਬੋਟਸ ਦੇ ਥਰੂ ਜਾਂਦਾ, ਕਿਸ਼ਤੀਆਂ ਦੇ ਵਿੱਚ, ਕਿਸ਼ਤੀਆਂ ਬਹੁਤ ਘੱਟ ਨੇ।
ਹੂੰ। ਹੂੰ। ਹਾਂ।
ਸੋ ਸਾਰਾ ਇੰਨਾ ਰਾਸ਼ਨ ਪਿਆ ਹੀ ਆਪਣੇ ਬੰਨਾਂ ਦੇ ਉੱਤੇ ਬਈ ਖਰਾਬ ਹੋ ਗਿਆ। ਨੰਬਰ ਦੋ 'ਤੇ ਅਸੀਂ ਖੁਦ ਵੀ ਸੇਵਾ ਕਰਕੇ ਆਏ ਹਾਂ, ਉੱਥੇ ਉਹ ਬੰਦਿਆਂ ਨੂੰ ਫੂਡ ਨਹੀਂ ਚਾਹੀਦਾ।
ਹੂੰ।
ਜਿਵੇਂ ਕਹਿ ਲਓ ਵੀ ਉਹਨਾਂ ਕੋਲੇ ਬ੍ਰੈਡ ਹੋ ਗਏ ਜਾਂ ਤੁਸੀਂ ਬਿਸਕੁਟ ਦੇ ਤੇ ਜਾਂ ਦਵਾਈਆਂ ਦੇਤੀਆਂ, ਉਹਨਾਂ ਨੇ ਸੇਵ ਕਰ ਲਈਆਂ। ਹੁਣ ਜਿਹੜਾ ਮੇਨ ਕੰਸਰਨ ਆ ਉਹਨਾਂ ਦਾ ਇਹ ਆ ਕਿ ਉਹਨਾਂ ਦਾ ਜਿਹੜਾ ਪਸ਼ੂਆਂ ਦਾ ਚਾਰਾ ਉਹਨਾਂ ਕੋਲੇ ਹੈ ਨਹੀਂ, ਕਿਉਂਕਿ ਪਸ਼ੂਆਂ ਦਾ ਚਾਰਾ ਅੱਜ ਲੈਂਦਾ ਦੂਜੇ ਤੀਜੇ ਦਿਨ ਖਰਾਬ ਹੁੰਦਾ, ਜਿਹੜਾ ਆਪਣਾ ਬੰਦਿਆਂ ਦਾ ਖਾਣਾ ਹੁੰਦਾ ਉਹ ਸੇਵ ਹੋ ਜਾਂਦਾ।
ਹਾਂ। ਜੀ।
ਸੋ ਪਹਿਲੀ ਗੱਲ ਤਾਂ ਉਹਨਾਂ ਦੀ ਇਹੀ ਆ ਕਿ ਉਹਨਾਂ ਨੂੰ ਜਿਹੜੀ ਫੀਡ ਚਾਹੀਦੀ ਆ ਜਾਂ ਤੁਸੀਂ ਜਿਹੜਾ ਆਪਣਾ ਚਾਰਾ ਚਾਹੀਦਾ ਉਹ ਜਾਓ ਜਾਣਾ ਚਾਹੀਦਾ।
ਹੂੰ। ਜੀ।
ਬਾਕੀ ਫਿਰ ਨੰਬਰ ਜਿਹੜੀ ਅਗਲੀ ਗੱਲ ਆ ਕਿ ਜਦੋਂ ਰਿਕਵਰੀ ਹੋਣੀ ਆ, ਪਾਣੀ ਚਲਿਆ ਗਿਆ, ਰਿਕਵਰੀ ਤੋਂ ਬਾਅਦ ਜਿਹੜੀ ਲਿਖਤ ਪੜ੍ਹਤ ਹੋਣੀ ਆ, ਕਿਹੜੇ ਬੰਦੇ ਦਾ ਕਿੰਨਾ ਨੁਕਸਾਨ ਹੋਇਆ, ਉਹਦੀ ਭਰਪਾਈ ਸਹੀ ਤਰੀਕੇ ਨਾਲ ਹੋਣੀ ਚਾਹੀਦੀ ਆ।
ਹੂੰ।
ਉਹਦੇ ਤੋਂ ਬਾਅਦ ਦੇ ਵਿੱਚ ਉਹਨਾਂ ਦੀਆਂ ਜ਼ਮੀਨਾਂ ਦੁਬਾਰਾ ਆਪਾਂ ਕਿਵੇਂ ਸਹੀ ਕਰਨੇ ਨੇ, ਉਪਜਾਊ ਕਰਨੇ ਨੇ, ਉੱਥੇ ਆਪਾਂ ਨੂੰ ਖੜਨਾ ਪੈਣਾ। ਔਰ ਅਸੀਂ ਤਿਆਰ ਵੀ ਹਾਂ ਬਾਈ, ਅਸੀਂ ਵੀ ਜ਼ਰੂਰ ਖੜਾਂਗੇ।
ਬਿਲਕੁਲ ਜੀ।
ਆਖਰੀ ਸਵਾਲ ਆ ਵੀਰੇ, ਮੈਸੇਜ ਕੀ ਦੇਣਾ ਚਾਹੁੰਦੇ ਹੋ ਜੀ ਖੇਡਾਂ ਪ੍ਰਤੀ, Floods ਦੇ ਪ੍ਰਤੀ ਕੀ ਲੋਕਾਂ ਨੂੰ ਤੁਸੀਂ ਮੈਸੇਜ ਪਹੁੰਚਾਉਣਾ ਚਾਹੁੰਦੇ ਹੋ ਜਾਂ ਬੱਚਿਆਂ ਨੂੰ ਕੀ ਸੰਦੇਸ਼ ਆ? ਕਿਉਂਕਿ ਜਿਵੇਂ ਖੇਡਾਂ ਦਾ ਤੁਸੀਂ ਜ਼ਿਕਰ ਕੀਤਾ ਕਿ ਫਲੱਡ ਕਰਕੇ ਥੋੜ੍ਹਾ ਜਿਹਾ ਰੋਕਣਾ ਪਿਆ ਵਾ, ਉਹ ਵੀ ਬੱਚਿਆਂ ਨੂੰ ਥੋੜ੍ਹਾ ਜਿਹਾ ਪਤਾ ਲੱਗ ਜਾਵੇ, ਵੀਡੀਓ ਤੁਹਾਡੇ ਮੂੰਹੋਂ ਸੁਣ ਕੇ ਪਤਾ ਲੱਗ ਜਾਵੇ ਕਿ ਕਦੋਂ ਸ਼ੁਰੂ ਹੋਣਗੀਆਂ।
ਹਾਂਜੀ, ਦੇਖੋ, Floods ਕਰਕੇ ਆਪਾਂ ਨੇ ਗੇਮਾਂ ਰੋਕੀਆਂ ਹੋਈਆਂ ਨੇ, ਜੋ ਕਿ ਰੋਕਣਾ ਜ਼ਰੂਰੀ ਵੀ ਸੀ, ਕਿਉਂਕਿ ਉਹੀ ਪੰਜਾਬ ਦੇ ਲੋਕ ਨੇ ਜਿਹੜੇ ਸਾਨੂੰ ਪਿੰਡਾਂ ਦੇ ਵਿੱਚ ਬੁਲਾ ਕੇ ਖੇਡਾਂ ਕਰਵਾਉਂਦੇ ਨੇ। ਸਪੈਸ਼ਲੀ ਮਾਝੇ ਵੱਲੋਂ ਤਾਂ ਸਾਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਗਈ ਆ, ਜਿਹੜੇ ਏਰੀਏ 'ਚ ਜ਼ਿਆਦਾ ਇਹ ਪਾਣੀ ਨੇ ਮਾਰ ਕੀਤੀ ਆ।
ਅੱਛਾ ਜੀ।
ਸੋ ਉਹਦੇ ਕਰਕੇ ਖੇਡਾਂ ਅਸੀਂ ਰੋਕੀਆਂ ਨੇ, ਪਰ ਮੈਂ ਬੱਚਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਪਰ ਪੂਰੀ ਤਿਆਰੀ ਰੱਖੋ, ਜਦੋਂ ਇਹ ਹੜ੍ਹਾਂ ਦਾ ਕੰਮ ਨੋਰਮਲ ਹੁੰਦਾ ਅਤੇ ਖੇਡਾਂ ਅਸੀਂ ਹੋਰ ਵੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਕਰਾਵਾਂਗੇ, ਵੀ ਪਹਿਲਾਂ ਨਾਲੋਂ ਇਨਾਮ ਵੀ ਵਧੀਆ ਹੋਣਗੇ, ਸਾਡਾ ਸਿਸਟਮ ਵੀ ਜ਼ਿਆਦਾ ਵਧੀਆ ਹੋਊਗਾ।
ਹੂੰ
ਅਤੇ ਬਾਬਾ ਜੀ ਹੁਣਾਂ ਨੇ ਵੀ ਸਾਨੂੰ ਭਰੋਸਾ ਦਵਾਇਆ, ਇਹਨਾਂ ਨੇ ਵੀ ਇੱਥੇ ਮਾਤਾ ਜੀ ਨੇ ਵੀ ਕਿਹਾ, ਕਹਿੰਦੇ ਵੀ ਅਸੀਂ ਵੀ ਇੱਥੇ ਖੇਡਾਂ ਕਰਵਾਉਣੀਆਂ। ਸੋ ਆਹ ਏਰੀਏ 'ਚ ਬਾਬਾ ਜੀ ਹੁਣਾਂ ਦੇ ਨਾਲ ਰਲ ਕੇ ਵੀ ਇੱਥੇ ਅਸੀਂ ਇੱਕ ਵੱਡਾ ਟੂਰਨਾਮੈਂਟ ਔਰਗਨਾਈਜ਼ ਕਰਾਂਗੇ ਜੀ।
ਜੀ, ਧੰਨਵਾਦ ਵੀਰੇ ਗੱਲਬਾਤ ਕਰਨ ਦੇ ਲਈ ਜੀ।
ਹਾਂਜੀ, ਬਹੁਤ ਬਹੁਤ ਸ਼ੁਕਰੀਆ, thank you.
ਤਾਂ ਬੜੀ ਵਧੀਆ ਸੇਵਾ ਜਿਹੜੀ ਉਹ ਤੁਸੀਂ ਤੁਹਾਡੇ ਵੱਲੋਂ ਨਿਭਾਈ ਜਾ ਰਹੀ ਆ, ਬੱਚਿਆਂ ਨੂੰ ਖੇਡਾਂ ਨਾਲ ਜੋੜਿਆ ਜਾ ਰਿਹਾ। ਤਾਂ ਇਸ ਜੋ ਬਾ ਵੀਰ ਉਹਨਾਂ ਦੇ ਵੱਲੋਂ ਕਦਮ ਚੁੱਕਿਆ ਗਿਆ, ਜਿਸ ਤਰੀਕੇ ਦੀ ਇਹਨਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਿਆ ਜਾ ਰਿਹਾ ਵਾ, ਉਸ ਕਦਮ ਦੇ ਬਾਰੇ ਤੁਹਾਡੇ ਮਨ 'ਚ ਕੀ ਵਿਚਾਰ ਜਾਂ ਸੁਝਾਅ, ਉਹ ਵੀ ਕਮੈਂਟਾਂ 'ਚ ਜ਼ਰੂਰ ਲਿਖਣਾ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ।